ਲੋਕ ਸਭਾ ਚੋਣਾਂ ਦੀਆਂ ਵੋਟਾਂ ਪੈਣ ਤੋਂ ਬਾਅਦ ਈਵੀਐਮ ਨੂੰ ਸਟਰੋਂਗ ਰੂਮ ਦੇ ਵਿੱਚ ਰੱਖਣ ਦੀ ਪੂਰੀ ਤਿਆਰੀ ਕਰ ਲਈ ਗਈ ਸੀ। kharar ਵਿਖੇ ਕੇਂਦਰ ਅਤੇ ਮੋਹਾਲੀ ਵਿਧਾਨ ਸਭਾ ਹਲਕੇ ਦੇ ਲਈ ਸਰਕਾਰੀ ਪੋਲੀਟੈਕਨੀਕਲ ਕਾਲਜ ਖੂਨੀ ਮਾਜਰਾ ਵਿਖੇ ਸੈਂਟਰ ਬਣਾਏ ਗਏ। ਉੱਥੇ ਫਿਰੋਜ਼ਪੁਰ ਦੇ ਵਿੱਚ ਕਰੀਬ ਸੱਠ ਫੀਸਦ VOTING ਹੋਈ। CCTV ਰਾਹੀਂ EVM ਮਸ਼ੀਨਾਂ ਤੇ ਨਿਗਰਾਨੀ ਰੱਖੀ ਜਾਵੇਗੀ। ਤੇ ਦੋ ਤਸਵੀਰਾਂ ਤੁਸੀਂ ਵੇਖ ਸਕਦੇ ਹੋ, ਸਟਰੋਂਗ ਰੂਮ ਦੇ ਵਿੱਚ EVM ਮਸ਼ੀਨਾਂ ਨੂੰ ਰੱਖਿਆ ਗਿਆ। kharar ਫਿਰੋਜ਼ਪੁਰ ਦੇ ਵਿੱਚ ਸਟਰੋਂਗ ਰੂਮ ਬਣਾਏ ਗਏ ਨੇ।
ਜਿਹੜਾ ਹੈਗਾ ਖਤਮ ਹੋਣ ਦੇ ਉੱਪਰ ਆ ਗਿਆ ਹੈਗਾ ਤੇ ਇਸ ਤੋਂ ਬਾਅਦ ਜਿਹੜੀਆਂ ਥੋੜ੍ਹੀ ਦੇਰ ਬਾਅਦ ਜਿਹੜੀਆਂ ਪੋਲਿੰਗ ਪਾਰਟੀਆਂ ਨੇ ਪੋਲਿੰਗ ਬੂਥਾਂ ਤੋਂ ਇਸ ਜਗ੍ਹਾ ਦੇ ਉੱਪਰ ਪਹੁੰਚਣਗੀਆਂ। ਇਹ kharar ਦਾ ਖੂਨੀ ਮਾਜਰਾ ਪੋਲੀਟੈਕਨਿਕ ਕਾਲਜ ਹੈਗਾ ਆ, ਜਿੱਥੇ ਕਿ kharar ਅਤੇ ਮੋਹਾਲੀ ਵਿਧਾਨ ਸਭਾ ਹਲਕੇ ਦੇ ਕਾਊਂਟਿੰਗ ਸੈਂਟਰ ਬਣਾਏ ਜਾਣੇ ਨੇ। ਸਾਰੀ ਈਵੀਐਮਸ ਇੱਥੇ ਆਉਣਗੀਆਂ। ਇੱਥੇ ਆਉਣ ਤੋਂ ਬਾਅਦ ਜਿਹੜੀਆਂ ਈਵੀਐਮਸ ਨੇ ਉਹਨਾਂ ਨੂੰ ਚੈੱਕ ਕੀਤਾ ਜਾਏਗਾ। ਚੈੱਕ ਕਰਨ ਤੋਂ ਬਾਅਦ ਅਲੱਗ-ਅਲੱਗ ਜਿਹੜੇ ਨੇ ਸਟਰੋਂਗ ਰੂਮ ਬਣਾਏ ਜਾਣਗੇ, kharar ਵਾਸਤੇ ਅਲੱਗ, kharar ਲੋਕ ਸਭਾ ਵਿਧਾਨ ਸਭਾ ਹਲਕੇ ਵਾਸਤੇ ਅਲੱਗ ਅਤੇ ਜਿਹੜਾ ਮੋਹਾਲੀ ਵਿਧਾਨ ਸਭਾ ਉਹਦੇ ਵਾਸਤੇ ਅਲੱਗ। ਦੋਨਾਂ ਦੀ ਜਿਹੜੀ ਕਾਊਂਟਿੰਗ ਹੈਗੀ ਹੈ ਉਹ ਫਿਰ ਇੱਥੇ ਹੀ ਹੋਣੀ ਹੈ, ਕਿਉਂਕਿ ਦੋਨਾਂ ਜਗ੍ਹਾ ਦੀਆਂ ਜਿਹੜੀਆਂ ਈਵੀਐਮਸ ਹੈ, ਜਿੰਨੀਆਂ ਵੀ ਈਵੀਐਮਸ ਹੋਣਗੀਆਂ ਉਹਨਾਂ ਨੂੰ ਅਲੱਗ-ਅਲੱਗ ਸਟਰੋਂਗ ਰੂਮ ਦੇ ਵਿੱਚ ਰੱਖਿਆ ਜਾਊਗਾ ਤੇ ਸਟਰੋਂਗ ਰੂਮ ਬਣਨ ਤੋਂ ਬਾਅਦ ਇੱਥੇ ਸਟਰੋਂਗ ਰੂਮ ਬਣਾ ਕੇ ਜਿਹੜੀ ਇਹ ਪੂਰੀ ਪੁਲਿਸ ਦੀ ਜਿਹੜੀ ਹੈਗੀ ਹੈ ਸੁਰੱਖਿਆ ਦਿੱਤੀ ਜਾਊਗੀ। ਜਿਹੜਾ ਪਹਿਲਾ ਘੇਰਾ ਹੈਗਾ ਅੰਦਰ CCTV ਕੈਮਰੇ ਹੋਣਗੇ, ਜਿਹੜੀਆਂ ਲਾਈਟਾਂ ਅੰਦਰ ਕਮਰੇ ਦੀ ਕੱਟ ਦਿੱਤੀ ਜਾਂਦੀ ਹੈ, ਪਾਣੀ ਸਪਲਾਈ ਕਰ ਦਿੱਤੀ ਜਾਂਦੀ ਹੈਗੀ ਹੈ ਤੇ ਉਸ ਤੋਂ ਬਾਅਦ ਜਿਹੜੀ ਹੈਗੀ ਹੈ ਬਾਹਰ ਜਿਹੜੀ ਇਹ ਫੋਰਸ ਹੈਗੀ ਹੈ, ਆਪਾਂ ਕਹਿੰਦੇ ਜਿਹੜਾ ਪਹਿਲਾ ਘੇਰਾ ਫੋਰਸ ਦਾ ਹੈਗਾ ਉਹ ਪੈਰਾਮਿਲਟਰੀ ਫੋਰਸ ਦਾ ਹੁੰਦਾ, ਉਸ ਤੋਂ ਬਾਅਦ ਦੂਆ ਘੇਰਾ ਜਿਹੜਾ ਹੁੰਦਾ ਉਹ ਵੀ ਪੈਰਾਮਿਲਟਰੀ ਫੋਰਸ ਹੁੰਦਾ, ਜਿਹੜਾ ਤੀਆ ਘੇਰਾ ਹੁੰਦਾ ਬਾਹਰ ਦਾ ਉਹ ਪੁਲਿਸ ਦਾ ਹੁੰਦਾ। ਉਸ ਤੋਂ ਬਾਅਦ ਫਿਰ ਜਿਹੜੀ ਹੈਗੀ ਪੈਰਾਮਿਲਟਰੀ ਮਿਲਟਰੀ ਫੋਰਸ ਜਿਹੜੀ ਹੈਗੀ ਹੈ ਚਾਰ ਤੋਂ ਪੰਜ ਲੇਅਰ ਜਿਹੜੀ ਇੱਥੇ ਸੁਰੱਖਿਅਤ। ਜੋ ਤੁਸੀਂ ਦੇਖੋਗੇ ਕਿ ਕੰਮ ਜਿਹੜਾ ਚੱਲ ਰਿਹਾ ਹੈਗਾ ਤੇ ਟੇਬਲ ਲੱਗ ਗਏ ਨੇ ਤੇ ਇੱਥੇ ਜਦੋਂ ਹਰ ਇੱਕ ਪੋਲਿੰਗ ਸਟੇਸ਼ਨ ਤੋਂ ਜਿਹੜੀ ਹੈਗੀਆਂ EVM ਮਸ਼ੀਨਾਂ ਇੱਥੇ ਆਉਣਗੀਆਂ, ਇੱਥੇ ਆਉਣ ਤੋਂ ਬਾਅਦ ਜਿਹੜੇ ਨੇ ਉਹਨਾਂ EVM ਮਸ਼ੀਨਾਂ ਨੂੰ ਜਿਹੜਾ ਹੈਗਾ ਫਿਰ ਸਟਰੋਂਗ ਰੂਮ ਦੇ ਵਿੱਚ ਪਹੁੰਚਾਇਆ ਜਾਊਗਾ। ਤੁਸੀਂ ਦਿਖਾਓਗੇ, ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਦਾ ਹਾਂ ਕਿ ਇਹ ਜਿਹੜਾ ਹੈਗਾ ਟੇਬਲ ਨੰਬਰ ਇੱਕ ਦਿਖਾਇਆ ਹੋਇਆ, ਇਹਦੇ ਉੱਪਰ ਤੁਸੀਂ ਦਿਖਾਓਗੇ ਟੇਬਲ ਨੰਬਰ ਇੱਕ ਲਿਖਿਆ ਇੱਥੇ। ਟੇਬਲ ਨੰਬਰ ਇੱਕ ਦਾ ਮਤਲਬ ਹੈਗਾ ਸੁਪਰਵਾਈਜ਼ਰ ਨੰਬਰ ਇੱਕ, ਬੂਥ ਨੰਬਰ ਜਿਹੜੇ ਬੂਥ ਆ ਗਏ ਇੱਥੇ ਨੇ ਉਹ ਤਿੰਨ ਨੰਬਰ, ਚਾਰ ਨੰਬਰ, ਪੰਜ ਨੰਬਰ, ਇਕਾਹਠ ਨੰਬਰ, ਬਾਹਠ ਨੰਬਰ, ਤਰੇਹਠ ਨੰਬਰ, ਚੌਂਹਠ ਨੰਬਰ, ਪੈਂਹਠ ਨੰਬਰ, ਛਿਆਹਠ ਨੰਬਰ, ਸਤਾਹਠ ਨੰਬਰ, ਪਝੱਤਰ ਨੰਬਰ। ਮਤਲਬ ਕਿ ਇਹਨਾਂ ਦੀ ਜਿਹੜੀ EVM machines ਹੈ ਉਹ ਇੱਥੇ ਸਾਰੀਆਂ ਨੇ ਜਮ੍ਹਾਂ ਹੋਣਗੀਆਂ। ਇੱਥੋਂ ਫਿਰ ਇਹ ਜਦੋਂ ਪਹੁੰਚਣਗੀਆਂ ਉਸ ਤੋਂ ਬਾਅਦ ਸਟਰੋਂਗ ਰੂਮ ਦੇ ਵਿੱਚ ਜਿਹੜੀ ਪਹੁੰਚ, ਜਿਹੜੀਆਂ ਫਾਲਤੂ ਸਮਾਨ ਆ, ਹੋਰ ਵੀ ਜਿਹੜੀ ਸਮੱਗਰੀ ਹੈਗੀ ਹੈ, ਇਲੈਕਟੋਰਲ ਜਿਹੜੀ ਟੀਮ ਆਏਗੀ ਆਪਾਂ ਕਹੀਏ, ਉਹ ਸਾਰੀ ਸਮੱਗਰੀ ਇੱਥੇ ਹੀ ਜਮ੍ਹਾਂ ਕੀਤੀ ਜਾਊਗੀ। ਉਸ ਤੋਂ ਬਾਅਦ ਉਹਨੂੰ ਅੰਦਰ ਜਿਹੜਾ ਹੈਗਾ ਉਹ ਭੇਜ ਦਿੱਤਾ ਜਾਊਗਾ। ਤੁਸੀਂ ਦੇਖੋਗੇ ਕਿ ਮੰਚ ਬਣਿਆ ਹੋਇਆ ਜਿੱਥੇ ਕਿ ਅਫਸਰ ਬੈਠਣਗੇ ਇਸ ਜਗ੍ਹਾ 'ਤੇ, ਉੱਥੇ ਬੈਠ ਕੇ ਸਾਰਾ ਹਿਸਾਬ ਕਿਤਾਬ ਦੇਖਣਗੇ ਕਿ ਜਿਸ ਨੂੰ ਟੀਮ ਨੂੰ ਕੋਈ ਇੰਸਟਰਕਸ਼ਨ ਦੇਣੀ ਉਹ ਦਿੱਤੀ ਜਾਊਗੀ। ਪਰ ਇਹ ਦੇਖੀਏ ਕਿ ਸਾਰੀ ਤਿਆਰੀ ਜਿਹੜੀ ਹੈਗੀ ਹੈ ਉਹ ਹੁਣ ਕਰ ਲਈ ਕੀਤੀ ਕਰ ਲਈ ਗਈ ਹੈ ਕਿ ਜਦੋਂ ਵੀ ਜਿਹੜਾ ਇਲੈਕਸ਼ਨ ਜਿਹੜਾ ਹੈਗਾ ਖਤਮ ਹੋਊਗਾ, VOTING ਖਤਮ ਹੁੰਦੀ ਹੈ, ਉਸ ਤੋਂ ਬਾਅਦ ਤਕਰੀਬਨ ਸੱਤ ਸਾਢੇ ਸੱਤ ਦੇ ਆਸ-ਪਾਸ ਇੱਥੇ ਜਿਹੜੀਆਂ EVM machine ਆਉਣਾ ਸ਼ੁਰੂ ਹੋ ਜਾਣਗੀਆਂ। ਜਿਹੜਾ ਪੋਲਿੰਗ ਸਟਾਫ ਲੱਗਿਆ ਹੋਇਆ ਉਹ ਸਾਰਾ ਆਪਣੀਆਂ ਜਿਹੜੀਆਂ ਹੈਗੀਆਂ ਪ੍ਰੈਜ਼ਾਈਡਿੰਗ ਅਫਸਰ ਨੇ ਆਪਣੀਆਂ ਮਸ਼ੀਨਾਂ ਨੂੰ ਜਮ੍ਹਾਂ ਕਰਾਉਣਗੇ ਇੱਥੇ। ਉਸ ਤੋਂ ਬਾਅਦ ਰਾਤ ਨੂੰ ਬਾਰਾਂ ਇੱਕ ਵਜੇ ਦੇ ਆਸ-ਪਾਸ ਉਹ ਘਰ ਆਪਣੇ ਵਾਪਸ ਜਾਣਗੇ। ਔਰ ਚਾਰ ਤਰੀਕ ਨੂੰ, ਚਾਰ ਜੂਨ ਨੂੰ ਇਸੀ ਥਾਂ ਦੇ ਉੱਪਰ ਅੰਦਰ ਜਿਹੜਾ ਤੁਹਾਨੂੰ ਦਿਖਾਉਂਦੇ ਬਿਲਡਿੰਗ, ਇਹ ਬਿਲਡਿੰਗ ਹੈ, ਇਹਦੇ ਅੰਦਰ ਜਿਹੜਾ ਹੈਗਾ ਕਾਊਂਟਿੰਗ ਸੈਂਟਰ ਬਣਾਏ ਜਾਂਦੇ ਨੇ। ਇਹਦੀ ਪਹਿਲੀ ਮੰਜ਼ਿਲ ਤੇ ਦੂਜੀ ਮੰਜ਼ਿਲ ਦੇ ਉੱਪਰ ਕਾਊਂਟਿੰਗ ਸੈਂਟਰ ਬਣਨਗੇ। ਇੱਕ ਜਗ੍ਹਾ ਦੇ ਉੱਪਰ kharar ਵਾਸਤੇ ਹੋਊਗਾ ਤੇ ਇੱਕ ਵਿਧਾਨ ਸਭਾ ਹਲਕੇ ਵਾਸਤੇ ਇੱਕ ਹੋਏਗਾ ਮੋਹਾਲੀ ਵਿਧਾਨ ਸਭਾ ਹਲਕੇ ਵਾਸਤੇ ਜਿਹੜਾ ਹੈਗਾ ਇਹ ਬਣਾਇਆ ਜਾਏਗਾ ਗਵਰਨਮੈਂਟ ਪੋਲੀਟੈਕਨਿਕ ਕਾਲਜ ਖੂਨੀ ਮਾਜਰਾ ਮੋਹਾਲੀ। ਤੇ ਇਸ ਨੂੰ ਦੇਖਦੇ ਹੋਏ ਹੀ ਹੈ ਕਿ ਪੂਰੀ ਤਿਆਰੀ ਹੁਣ ਹੋ ਰਹੀ ਹੈ। ਪਹਿਲਾਂ evm machines ਇੱਥੇ ਸਟਰੋਂਗ ਰੂਮ 'ਚ ਜਮ੍ਹਾਂ ਹੋਣਗੀਆਂ, ਸਟਰੋਂਗ ਰੂਮ ਬਣਾਏ ਗਏ ਨੇ, ਉਸ ਤੋਂ ਬਾਅਦ ਜਿਹੜੇ ਚਾਰ ਜੂਨ ਨੂੰ ਇਸੇ ਥਾਂ ਦੇ ਉੱਪਰ ਜਿਹੜੀ ਕਾਊਂਟਿੰਗ ਕੀਤੀ ਜਾਵੇਗੀ। ਕੈਮਰਾ ਪਰਸਨ ਰਜਿੰਦਰ ਸਿੰਘ ਦੇ ਨਾਲ ਮਨੋਜ ਜੋਸ਼ੀ, ਜੀ ਮੀਡੀਆ, ਮੋਹਾਲੀ।